ਸਾਰਾ ਕੁਛ ਤਬਾਹ ਹੋ ਗਿਆ, ਕੁਛ ਨਹੀਂ ਰਿਹਾ। ਮੇਰੇ ਬੱਚਿਆਂ ਦੇ ਪੈਸੇ ਬਾਹਰ ਦੇ, ਉਹ ਵੀ ਮਰ ਗਏ ਲੱਖਾਂ ਨਾਲ। ਹੁਣ ਮੇਰੇ ਘਰ ਰੋਟੀ ਖਾਣ ਨੂੰ ਵੀ ਨਹੀਂ ਹੈਗੇ।
ਸਾਡੀ ਕੋਠੀ ਵੀ ਪਾੜ ਗਈ ਆ, ਵੇਖੋ ਕੀ ਹਾਲ ਆ, ਬਹੁਤ ਮਾੜਾ ਹਾਲ ਆ ਸਾਡਾ।
ਕੋਠੀ ਥੱਲੇ ਬਣਦੀ ਸਾਡੇ। ਬਹੁਤ ਮਾੜਾ ਹਾਲ ਆ ਸਾਡਾ। ਮੇਰੇ ਬੱਚਿਆਂ ਦੇ ਸਰਟੀਫਿਕੇਟ ਵੀ ਸਾਰੇ ਗ- ਗਲ ਗਏ, ਰੁੜ ਗਏ, ਕੋਈ ਕਸ ਨਹੀਂ ਰਿਹਾ ਹੈਗਾ।
ਆਹ।
ਮੇਰੀ ਨੂੰਹ ਦਾ ਦਾਜ ਕਿਤੇ ਹੈਗਾ, ਇੱਕ ਪੁੱਤ ਵਿਆਹਿਆ ਸੀ, ਉਹ ਵੀ ਸਾਰਾ ਬੇੜਾ ਗਰਕ ਹੋ ਗਿਆ, ਸਾਰੇ ਟੁੱਟੇ ਮੰਜੇ। ਮੈਂ ਹੁਣ ਉੱਤੇ ਕੋਠਿਆਂ ਤੇ ਚੜਾਉਣ ਡਈ ਆ। ਮੈਨੂੰ ਕੋਈ ਪਤਾ ਨਹੀਂ ਲੱਗਦਾ ਮੈਂ ਕੀ ਕਰਾਂ, ਕੀ ਨਾ ਕਰਾਂ। ਮੈਂ ਸ਼ੁਦੈਣ ਹੋਈ। ਮੇਰੇ ਬੰਦੇ ਦਾ ਦਿਮਾਗ ਖਰਾਬ ਆ, ਉਹਦੀ ਸਿਰ ਦੀ ਪ੍ਰੋਬਲਮ ਆ, ਉਹ ਡਿੱਗ ਪੈਂਦਾ, ਦਵਾਈ ਚੱਲਦੀ ਪਈ ਸੀ, ਉਹਦੇ ਸਿਰ ਨੂੰ ਪ੍ਰੋਬਲਮ, ਝੱਟ ਡਿੱਗ ਪੈਂਦਾ ਗਸ ਖਾ ਕੇ। ਉਹਨੂੰ ਆਪਾਂ ਤੇ ਟੈਨਸ਼ਨ ਨਹੀਂ ਦਿੰਦੇ, ਸਾਨੂੰ ਰੱਬ ਦੇ ਗਿਆ, ਅਸੀਂ ਹੁਣ ਕੀ ਕਰੀਏ? ਸਾਨੂੰ ਕੋਈ ਪਤਾ ਨਹੀਂ ਲੱਗਦਾ। ਪੰਦਰਾਂ ਡੰਗਰ ਸੀ ਤੇ ਸਾਰੇ ਰੁੜ ਗਏ, ਕੁਝ ਮਰ ਗਏ ਤੇ ਦੋ ਡੰਗਰ ਬਚੇ ਆ। ਕੱਖ ਨਹੀਂ ਰਿਹਾ, ਮੇਰੇ ਬੱਚਿਆਂ ਦਾ ਵੀ ਨਹੀਂ, ਸਾਡਾ ਵੀ ਨਹੀਂ ਰਿਹਾ।
ਪੈਲੀ ਦਾ ਕੀ ਹਾਲ ਹੈ?
ਪੈਲੀ ਦਾ ਕੋਈ ਹਾਲ ਨਹੀਂ ਆ, ਸਾਰੀ ਫਸਲ ਰੁੜ ਗਈ ਆ। ਕੋਈ ਠੇਕੇ ਤੇ ਦਸ ਕਿੱਲੇ ਲਈ ਸੀਗੀ ਤੇ ਉਹ ਵੀ ਕਿਤੇ ਬੇੜਾ ਗਰਕ ਹੋ ਗਿਆ। ਮੇਰਾ ਪੁੱਤ ਤੇ ਮਰ ਚੱਲਿਆ ਸੀ ਆਪ। ਉਹਨੂੰ ਮੈਂ ਆਖਿਆ, ਪੁੱਤ ਕੋਈ ਗੱਲ ਨਹੀਂ, ਜੇ ਰੁੜ ਗਿਆ ਤੇ।